ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਬਈ? ਹੋਰ ਘਰ ਪਰਿਵਾਰ, ਜਾਨਵਰ ਵਗੈਰਾ ਸਾਰਿਆਂ ਦੇ ਠੀਕ ਨੇ? ਆ ਗਏ ਬਈ ਆਪਾਂ ਇੱਧਰਲੇ ਘਰੇ। ਤੇ ਆਉਣ ਸਾਰ ਬਈ ਪਹਿਲਾਂ ਤਾਂ ਟੂਟੀ ਆਈ ਹੋਈ ਸੀ, ਬਾਲਟੀ ਭਰ ਲਈ, ਕੁੰਡਾ ਧੋਤਾ, ਆ ਭਰਤਾ। ਪਹਿਲੀ ਗੱਲ ਤਾਂ ਆਪਾਂ ਇਹ ਕਰਿਆ ਸਿਸਟਮ। ਤੇ ਬਾਕੀ ਬਈ ਇੱਟਾਂ ਤਰ ਕਰਤੀਆਂ, ਹੁਣ ਚੈੱਕ ਕਰ ਸਕਦੇ ਤੁਸੀਂ, ਇੱਟਾਂ ਤਰਨੇ ਆਪਣੀਆਂ। ਬਸ ਇੱਟਾਂ ਤਰ ਕਰਤੀਆਂ, ਹੁਣ ਪਾਣੀ ਪੂਣੀ ਲਾਤਾ ਇੱਟਾਂ ਨੂੰ। ਤੇ ਉਸ ਤੋਂ ਬਾਅਦ ਬਸ ਆਪਾਂ ਉਹੀ ਕਰਨਾ, ਸ਼ਾਮ ਨੂੰ ਕਰਾਂਗੇ ਜਾਂ ਕੱਲ੍ਹ ਨੂੰ ਤੜਕੇ ਕਰਾਂਗੇ। ਤੇ ਆਹ ਬਈ ਪੈੜ ਬਣਾਤੀ, ਇਹ 'ਤੇ ਖੜ੍ਹ ਕੇ ਆਪਾਂ ਇੱਟਾਂ ਲਾਉਣੀਆਂ ਨੇ। ਆਹ ਬਾਲਾ ਮੈਂ ਪੱਟ ਦਿੰਦਾ ਹੁਣ। ਤੇ ਬਸ ਇਹ ਫਿਰ ਇਸ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਇਹ ਰੈਡੀ ਕਰ ਦੇਣਾ, ਕੱਲ੍ਹ ਨੂੰ ਤਾਂ ਇਹ ਰੈਡੀ ਹੋ ਜਾਊਗਾ। ਟਾਕੀ ਲਾ ਦੇਣੀ ਆ ਦੁਸਹਿਰੇ ਨੂੰ ਤਾਂ। ਇੱਧਰ ਖੁੱਡੇ 'ਚ ਦਾਣੇ ਪਾਉਣੇ ਨੇ ਆਪਾਂ ਕਬੂਤਰਾਂ ਨੂੰ ਆਪਣਿਆਂ ਨੂੰ। ਤੇ ਜਾਨਵਰ ਆਪਣੇ ਬੈਠੇ ਨੇ ਬਈ। ਇੱਕ ਗੁੱਡ ਨਿਊਜ਼ ਵੀ ਆ ਆਪਣੇ ਖਾਤਰ, ਉਹ ਵੀ ਕੋਈ ਨਾ ਤੁਹਾਡੇ ਨਾਲ ਸ਼ੇਅਰ ਕਰਾਂਗੇ, ਪਰ ਪਹਿਲਾਂ ਖੁੱਡੇ ਦੀ ਸਫਾਈ ਕਰਦਾ, ਝਾੜੂ ਝੂੜੂ ਮਾਰਦਾ ਖੁੱਡੇ 'ਚ, ਰੋੜੀਆਂ ਰੜੀਆਂ ਸਾਰੀਆਂ ਇਕੱਠੀਆਂ ਕਰਕੇ ਚੱਕ ਦਈਏ, ਓਕੇ ਬਣਾ ਦਾਂ ਖੁੱਡਾ। ਫੇਰ ਵੀਡੀਓ ਕੰਟੀਨਿਊ ਕਰਦਾ, ਬਿੱਠਾਂ ਬੁੱਠਾਂ ਸਾਰੀਆਂ ਚੱਕ ਦਈਏ ਇੱਕ ਵਾਰ। ਫੇਰ ਵੀਡੀਓ ਜਦੋਂ ਕੰਟੀਨਿਊ ਕਰੂੰਗਾ, ਉਦੋਂ ਤੁਹਾਨੂੰ ਗੁੱਡ ਨਿਊਜ਼ ਵੀ ਦਿਖਾਵਾਂਗੇ। ਭੁੱਲਿਆ ਬੈਠਾ ਸੀ ਹੁਣ ਤਾਂ ਮੈਂ, ਚਲੋ ਕੋਈ ਚੱਕਰ ਨਹੀਂ, ਗੁੱਡ ਨਿਊਜ਼ ਤਾਂ ਆ ਗਈ, ਆਈ ਸਹੀ। ਤੇ ਇਹਨਾਂ ਨੂੰ ਕੱਲ੍ਹ ਦਾ ਸੋਇਆਬੀਨ ਵੀ ਪਾਈ ਸੀ ਰਾਤ ਨਾ, ਤੇ ਹੁਣ ਵੀ ਸੋਇਆਬੀਨ ਪਾਉ ਅੱਜ ਜੇ ਮੇਰੇ ਯਾਦ ਰਿਹਾ ਤਾਂ। ਇਹਨਾਂ ਖਾਤਰ ਮੂੰਗੀ ਲੈ ਕੇ ਆਉਣੀ ਆ ਬਈ, ਮੂੰਗੀ ਹਰੀ ਮੂੰਗੀ ਲੈ ਕੇ ਆਉਣੀ ਆ, ਪੀਲੀ ਮੂੰਗੀ ਤੇ ਉਹ ਲਾਲ ਜੀ ਮੂੰਗੀ, ਸਾਰੀਆਂ ਮੂੰਗੀਆਂ ਪਾਉਣੀਆਂ। ਮੂੰਗੀ ਨਾਲ ਤਾਕਤ ਮਿਲਦੀ ਆ ਕਬੂਤਰਾਂ ਨੂੰ ਵਧੀਆ, ਤੇ ਤਾਂ ਕਰਕੇ। ਤੇ ਹੁਣ ਮੈਂ ਖੁੱਡਾ ਖੜਾ ਸਾਫ਼ ਕਰ ਲਾਂ ਬਈ, ਤੇ ਫਿਰ ਜਦੋਂ ਦਾਣੇ ਪਾਊਂਗਾ ਉਦੋਂ ਵੀਡੀਓ ਕੰਟੀਨਿਊ ਕਰੂੰਗਾ। ਨਾਲੇ ਤੁਹਾਨੂੰ ਜਿਹੜੀ ਗੁੱਡ ਨਿਊਜ਼ ਆਪਣੇ ਲਵੇ ਆਈ ਆ, ਉਹ ਤੁਹਾਨੂੰ ਗੁੱਡ ਨਿਊਜ਼ ਦਿਖਾਊਂਗਾ, ਠੀਕ ਹੈ ਨਾ? ਤੇ ਕਰਦਾ ਮੈਂ ਵੀਡੀਓ ਕੰਟੀਨਿਊ, ਪਹਿਲਾਂ ਖੁੱਡਾ ਸਾਫ਼ ਕਰ। ਲਓ ਬਈ, ਹੁਣ ਖੁੱਡੇ ਦਾ ਵਿਊ ਚੈੱਕ ਕਰੋ। ਦੇਖੋ, ਕਰਤਾ ਨਾ ਟਿਚਨ Pigeon ਖੁੱਡਾ, ਚੈੱਕ ਕਰੋ, ਹਾਂ ਓਕੇ ਕਰਤਾ। ਤੇ ਆਪਣੀ ਗੁੱਡ ਨਿਊਜ਼ ਬਈ ਇਹ ਆ ਕਿ ਆਪਣੀ ਜਿਹੜੀ ਆਹ ਕਾਲੀ ਚੀਨੀ ਕਬੂਤਰੀ ਆ, ਅਮਰੀਕਨ ਨਾਲ ਲੱਗੀ ਹੋਈ ਸੀ, ਉਹਨੇ ਦੋਨੇ ਬੱਚੇ ਕੱਢ ਲਏ। ਕਰੋ ਸ਼ੌਂਕ, ਛੋਟੇ ਛੋਟੇ ਨੇ ਹਲੇ ਤਾਂ, ਤੇ ਪਰ ਕੱਢ ਉਹਨੇ ਦੋਨੇ ਲਏ। ਤੇ ਤੁਸੀਂ ਕਰ ਸਕਦੇ ਹੋ ਚੈੱਕ। ਤੇ ਇਹਨੇ ਬਿੱਠ ਮਾਰਤੀ ਦੀ ਬਿੱਠ ਪਤਾ ਹੀ ਹੈ ਚੈੱਕ। ਤਾਂ ਹਰੀਆਂ ਜਿਹੀਆਂ ਬਿੱਠਾਂ ਪਾਣੀ ਜਾਣੀਆਂ, ਪਤਾ ਨਹੀਂ ਕਿਉਂ ਮਾਰਦੇ ਨੇ ਜਾਨਵਰਾਂ ਨਾਲ, ਰੂੜੀ ਰੂੜੀ ਬਥੇਰੀ ਪਾਉਣੀ।
ਇਹਨਾਂ ਨੂੰ ਪਾਈਏ ਬਈ ਆਪਾਂ ਸੋਇਆਬੀਨ, ਸੋਇਆਬੀਨ ਪਾਈਏ ਤੇ ਖਾ ਲੈਣਗੇ। ਕੱਲ੍ਹ ਵਧੀਆ ਖਾਧੀ ਰਾਤ ਸੋਇਆਬੀਨ ਇਹਨਾਂ ਨੇ ਇੱਕ ਵਾਰ ਨੰਬਰ। ਭੁੱਖ ਲੱਤੀ ਕੇ ਰਾਤ ਲੇਟ ਪਾਏ ਨੇ ਬਈ ਦਾਣੇ ਆਪਾਂ, ਤਾਂ ਇੰਨੀ ਕੁ ਖਾ ਲਿਆ ਕਰਨ ਤਾਂ ਮੁੱਕਦੀ ਨਹੀਂ ਹੈ, ਫਿਰ ਮੁਕਾਉਣੀ ਵੀ ਆ ਬਈ ਆਪਾਂ। ਸੱਚ ਮੁੱਕਦੀ ਕਿਉਂ ਨਹੀਂ, ਮੁਕਾਉਣੀ ਹੈ। ਤੇ ਹੁਣ ਇਹਨਾਂ ਨੂੰ ਖਾਣ ਦੇ ਸੋਇਆਬੀਨ, ਸੋਇਆਬੀਨ ਹੀ ਪਾ ਕੇ ਜਾਊਂ। ਖਾਂਦੇ ਨੇ ਬਈ ਕੀ ਖਾਣਗੇ। ਬੱਚਾ ਜਿਹਾ ਤਾਂ ਚੱਲ ਅਜੇ ਖਾਣੂ ਖਾਂਦਾ ਨਿਆਣਾ, ਉਹ ਤਾਂ ਦੂਜੇ ਖਾਣਗੇ ਬਈ, ਆਪੇ ਖਾਣਗੇ। ਬਸ ਆਪਣੇ ਚਾਰਾਂ ਕਬੂਤਰਾਂ ਨੇ ਅੰਡੇ ਧਰ ਰੱਖੇ ਨੇ, ਦੋ ਨੇ ਤਾਂ ਕੱਢ ਲਏ ਬੱਚੇ, ਤਿੰਨ ਕੱਢ ਲੈਣੇ ਆ। ਬੱਚਿਆਂ ਦਾ ਆਪਣਾ ਲਾ ਦਾਂਗੇ ਆਪਾਂ ਢੇਰ ਹੁਣ। ਤੇ ਬਾਕੀ ਸੈੱਟ ਹੈ ਸਿਸਟਮ ਸਾਰਾ। ਹੁਣ ਦੇਖਦੇ ਹਾਂ ਕੀ ਬਣਦਾ ਪ੍ਰੋਗਰਾਮ। ਦਾਣੇ ਇਹਨਾਂ ਨੂੰ ਪਾ ਤੇ, ਤੇ ਦਾਣੇ ਖਾ ਲੈਣ ਦੇ। ਸੋਇਆਬੀਨ ਹੀ ਪਾਵਾਂਗੇ, ਸੋਇਆਬੀਨ ਹੀ ਖਵਾਵਾਂਗੇ ਇਹਨਾਂ ਨੂੰ ਹੁਣ। ਨਾ ਖਾਣ ਹੱਥ ਨੇ ਪਾ ਦਾਂਗੇ ਦਾਣੇ। ਚਿੱਟੀਆਂ ਇਹਦਾ ਵੀ ਨਹੀਂ ਆਇਆ ਥੱਲੇ ਯਾਰ, ਬੱਚਿਆਂ ਨੂੰ ਵੀ ਚੋਕਦੇ ਨਹੀਂ, ਉਹਨੂੰ ਪਤਾ ਤਾਂ ਹੈਗਾ। ਉਹ ਵੀ ਕਰੀ ਜਾਂਦਾ ਗਲੱਛੀ ਜਿਹਾ, ਪਤਾ ਨਹੀਂ ਕੀ ਜਾਂਦਾ ਯਾਰ ਉਹ। ਖਾ ਲੈਣ ਚੱਲ ਜਿਵੇਂ ਖਾਂਦੇ ਨੇ ਫਿਰ ਉਸ। ਸੋਇਆਬੀਨ ਹੀ ਗਲੱਸੀ ਜਾਂਦਾ ਬਈ, ਹਜਮ ਨਹੀਂ ਆਈ ਸੋਇਆਬੀਨ Kabootar ਦੇ ਆਪਣੇ ਨਾਲ ਬੱਚਿਆਂ ਨੂੰ ਦਿੱਤੀ ਦਿੱਤੀ ਜਾਂਦੀ ਹੈ ਨਾ। ਕਣਕ ਪਾ ਦਈਏ ਯਾਰ, ਫਿਰ ਸੋਇਆਬੀਨ ਕੱਢ ਦਈਏ। ਚੱਕੋ ਜੀ, ਹੁਣ ਪਾਈ ਆ ਬਈ ਇਹਨਾਂ ਨੂੰ ਆਪਾਂ ਕਣਕ। ਕਣਕ ਖਾਂਦੇ ਨੇ ਖੁੱਲ੍ਹ ਕੇ, ਸੋਇਆਬੀਨ ਘੱਟ ਖਾਂਦੇ ਨੇ ਯਾਰ। ਚੱਲ ਕੋਈ ਨਾ, ਆ ਬੱਚਾ ਜਿਹਾ ਵੀ ਨਹੀਂ ਸੈੱਟ ਹੋ ਰਿਹਾ ਯਾਰ ਆਪਣਾ ਜੇ ਡੱਬਾ, ਇਹ ਹੋਣਾ ਮਰ ਜੇ। ਚਲ ਦੇਖਦੇ ਆ ਕੀ ਬਣਦਾ, ਸੈੱਟ ਜਿਹਾ ਨਹੀਂ ਹੋ ਰਿਹਾ। ਤੇ ਰਿਪੋਰਟ ਇਹਨਾਂ ਦੀ ਬਸ ਓਕੇ ਆ ਬਾਈ ਹੁਣ ਇੱਕ ਵਾਰ ਤਾਂ। ਤੇ ਇੱਟਾਂ ਉੱਟਾਂ ਮੈਂ ਤਰ ਕਰਤੀਆਂ, ਪਾਣੀ ਪੂਣੀ ਹਜੇ ਹੁਣ ਨਹੀਂ ਮੈਂ ਬਈ ਲਾਉਂਦਾ ਇੱਟਾਂ, ਇੱਟਾਂ ਲਾਵਾਂਗੇ ਆਪਾਂ ਫੇਰ। ਤੇ ਪਹਿਲਾਂ ਬਸ ਇਹਨਾਂ ਨੂੰ ਦਾਣੇ ਪਾ ਕੇ ਬੰਦ ਕਰ ਦਈਏ, ਪਾਣੀ ਪਾ ਦਈਏ ਇਹਨਾਂ ਨੂੰ ਟੈਟਰਾਸਾਈਕਲਿਨ ਵਾਲਾ ਪਾਊਡਰ ਪਾ ਕੇ ਵਿੱਚ ਪਾਊਡਰ ਪਾ ਲਈਏ ਯਾਰ ਵਿੱਚ, ਖੜ ਜਾ ਫਿਰ ਉਹ ਪਾਣੀ ਵੀ ਉਹਨਾਂ ਨੂੰ ਭਰ ਹੀ ਦਈਏ ਯਾਰ ਹੁਣ ਹਨਾ।
ਹਰੀਆਂ ਹਰੀਆਂ ਬਿੱਠਾਂ, ਪੀਲੀਆਂ ਬਿੱਠਾਂ ਚ ਪਾਣੀ ਵਾਲੀਆਂ ਬਿੱਠਾਂ ਮਾਰ ਦਿੰਦਾ। ਟੈਟਰਾਸਾਈਕਲਿਨ ਦਾ ਪਾਊਡਰ ਵਧੀਆ ਬਾਈ ਸਾਰਾ, ਤੇ ਕਈਆਂ ਨੇ ਕਈਆਂ ਨੇ ਮੈਨੂੰ ਦੱਸਿਆ ਵੀ ਆ ਵੀ ਠੀਕ ਆ ਬਾਈ ਪਾਊਡਰ, ਵੀ ਉਹੀ ਪਾਇਆ ਕਰੋ। ਤੇ ਆਪਣੇ ਲਈ ਪਿਆ ਯਾਰ, ਆਪਾਂ ਪਾਉਣੇ ਤਾਂ ਹੁੰਦੇ ਆ। ਚੱਕ ਭਾਈ, ਇਹ ਵੀ ਆਪਾਂ ਪਾਤਾ, ਖੁਰਜੂ ਬਈ ਆਪੀ, ਖੁਰਨ ਦਾ ਤਾਂ ਕੋਈ ਇਸ਼ੂ ਨਹੀਂ ਹੈਗਾ, ਇਹਨੂੰ ਖੁਰ ਤਾਂ ਆਪੇ ਜਾਂਦਾ। ਚੱਕੋ, ਪਾਣੀ ਪਾ ਦਿੰਦੇ ਲਿਆ ਕੇ। ਜਿਹੜੀ ਮੇਨ ਗੱਲ ਹੈ ਨਾ, ਆਹ ਪਾਣੀ ਵਾਲਾ ਭਾਂਡਾ ਵੀ ਨਾ ਸਾਫ਼ ਕਰਿਆ ਅੱਜ, ਦੋਨੇ ਭਾਂਡੇ ਸਾਫ਼ ਕਰਿਆ। ਟੂਟੀ ਨਾ ਆਉਣ ਕਰਕੇ ਬਹੁਤ ਦਿੱਕਤ ਆਉਂਦੀ ਸੀ, ਤੇ ਹੁਣ ਜਦੋਂ ਦੀ ਟੂਟੀ ਆ ਗਈ ਤਾਂ ਸਵਾਦ ਬੰਨਿਆ ਗਿਆ। ਚੱਕੋ ਭਾਈ, ਪਾਣੀ ਵੀ ਇਹਨਾਂ ਨੂੰ ਭਰਤਾ, ਤੇ ਇਹਨਾਂ ਦਾ ਢੱਕਣ ਵਾਲਾ ਵੀ ਉੱਥੇ ਹੀ ਪਿਆ। ਚੱਕ, ਪਾਣੀ ਇਹਨਾਂ ਦਾ ਢੱਕ ਵੀ ਦਿੰਨੇ ਆ ਹੁਣ ਟਾਈਮ ਨਾਲ। ਚੱਕੋ ਭਾਈ, ਪਾਣੀ ਇਹਨਾਂ ਦਾ ਢੱਕਤਾ ਬਾਈ। ਹੁਣ ਆਪਾਂ ਉਹ ਰਿਪੋਰਟ ਆਪਣੀ ਓਕੇ ਆ। ਦਾਣੇ ਖਾ ਲਏ ਤਾਂ ਆਪਾਂ ਚੱਕ ਦਾਂਗੇ ਆਪਣੀ ਟਰੇ, ਦਾਣੇ ਵਾਲੀ ਬਾਹਰੇ ਕੱਢ ਜਾਵਾਂਗੇ। ਹੁਣ ਕੰਮ ਕਰਾਂਗੇ ਬਈ ਥੋੜ੍ਹਾ ਜਿਹਾ ਵੱਧ। ਆ ਵੀ ਭਰਨ ਕੱਢਣੀਆਂ ਇੱਟਾਂ ਕੱਢ ਕੇ ਭਰਨਾ ਹੈਗਾ, ਉਹ ਇੱਟਾਂ ਬਾਹਰੇ ਨਿਕਲ ਆਉਣਗੀਆਂ ਹਨਾ। ਤੇ ਹੁਣ ਬਸ ਹੱਥ ਨੇ ਚਾਹ ਪੈੜ ਲਾਤੀ, ਹੱਥ ਨੇ ਜੇ ਮੈਂ ਆ ਗਿਆ ਟਾਈਮ ਨਾਲ ਤਾਂ ਹੱਥ ਨੇ ਸਹੀ, ਨਹੀਂ ਫਿਰ ਕੱਲ੍ਹ ਨੂੰ ਦੇਖ ਲਾਂਗੇ ਹਨਾ ਵੀ ਕੱਲ੍ਹ ਨੂੰ ਕਰ ਦਾਂਗੇ। ਇੱਟਾਂ ਆਪਾਂ ਤਰ ਕਰ ਦਿੱਤੀਆਂ, ਜੇ ਆ ਗਿਆ ਤਾਂ ਪਾਣੀ ਮਾਰ ਕੇ ਸਿੱਟਾ ਲਾ ਕੇ ਕਰਦਾ ਇਹ ਕੰਮ। ਤੇ ਬਸ ਠੀਕ ਆ ਬਾਈ ਜੀ, ਕਰਦਾ ਮੈਂ।
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਾਈ, ਤੇ ਆਪਾਂ ਆ ਗਏ ਇੱਧਰ ਘਰੇ ਬਾਹਰਲੇ ਆਪਣੇ। ਤੇ ਬਈ ਤੁਸੀਂ ਚੈੱਕ ਕਰੋ, ਆਪਾਂ ਦੋ ਰਦੇ ਲਾ ਤੇ ਇੱਧਰਲੀ ਸਾਈਡ ਤੋਂ ਦੇਖੋ, ਉਹ ਜਿਹੜੇ ਦੋ ਰਦੇ ਤਾਹਾਂ ਦਿਖ ਰਹੇ ਨੇ ਜਿੱਥੇ ਉਹ ਬਿਰਲ ਜੀ ਆ ਨਾ, ਉਹ ਆਪਾਂ ਆਪਾਂ ਹੁਣ ਲਾਏ ਨੇ ਬਈ ਆ ਕੇ। ਤੇ ਉਰਾਂ ਉਰਾਂ ਵਾਲੀ ਕੰਧ ਹੀ ਲਾਏ ਨੇ ਯਾਰ ਹਲੇ, ਮੈਂ ਤੁਹਾਨੂੰ ਐਵੇਂ ਕਹਾਂ ਪਰਲੀ ਤੇ ਨਹੀਂ ਲਾਏ, ਤੇ ਪਰਲੀ ਤੇ ਬਸ ਮੈਂ ਹੁਣ ਲਾਉਂਗਾ, ਤੜਕੇ ਲਾ ਦੂੰਗਾ। ਜੇ ਮੈਂ ਤੜਕੇ ਖੇਤ ਨਾ ਗਿਆ ਵਾਹਣ ਜਾਂ ਰਮਾਉਣਾ ਤਾਂ ਮੈਂ ਤੜਕੇ ਲਾ ਦੂੰ, ਨਹੀਂ ਮੈਂ ਚਲ ਤੜਕੇ ਮੈਂ ਲੇਟ ਜਾਊਂਗਾ ਪਰ ਹੈ ਨਾ, ਤੇ ਮੈਂ ਲਾ ਦੂੰਗਾ ਬਈ ਉਹ ਅੱਜ ਉਹ ਬਸ ਰਦੇ ਆਪਾਂ ਲਾ ਦਾਂਗੇ।
ਦਿਖਾ ਵੀ ਦੇਵਾਂ। ਪਹਿਲਾਂ ਗੇਟ ਡਾ ਦਈਏ ਯਾਰ, ਕੋਈ ਆ ਨਾ ਜਾਏ, ਮੈਨੂੰ ਸੰਗ ਜੀ ਲੱਗਦੀ ਆ ਵੀਡੀਓ ਬਣਾਉਣ ਤੇ।
ਤੇ ਦੇਖੋ ਬਈ, ਆਹ ਦੋ ਤੇ ਆਪਾਂ ਨਵੇਂ ਲਾਏ ਨੇ ਹੁਣ, ਚੈੱਕ ਕਰੋ। ਬਸ ਬਾਲੇ ਪਏ ਨੇ, ਬਾਲੇ ਪਾ ਦਾਂਗੇ, ਉਸ ਤੋਂ ਬਾਅਦ ਓਕੇ ਦੀ ਰਿਪੋਰਟ ਹੋ ਜੂਗੀ, Kabootar ਛੱਡ ਦਾਂਗੇ ਆਪਾਂ। ਤੁਹਾਨੂੰ ਕਿਹਾ ਸੀ ਦੁਸਹਿਰੇ ਤੋਂ ਪਹਿਲਾਂ ਪਹਿਲਾਂ, ਦੁਸਹਿਰੇ ਤੋਂ ਪਹਿਲਾਂ ਪਹਿਲਾਂ ਬਈ ਛੱਡ ਦਾਂਗੇ ਜਾਂ ਜਾਨਵਰ ਆਪਾਂ, ਕੋਈ ਦਿੱਕਤ ਨਹੀਂ। ਬਸ ਤੜਕੇ ਲੱਗ ਜਾਣਗੇ ਤਾਂ ਦੋ ਦੇ, ਕੋਈ ਵੱਡੀ ਗੱਲ ਨਹੀਂ ਹੈਗੀ। ਟੀਪ ਕਰਕੇ ਬੰਦ ਹੋ ਜਾਣਗੇ ਤੇ ਬਾਹਰੋਂ ਮੈਂ ਟੀਪ ਕਰਦਾ ਕੋਈ ਨਹੀਂ। ਹੁਣ ਉਰੇ ਛਾਤਰੀ ਦਾ ਕਰਾਂਗੇ ਸਿਸਟਮ ਤੇ ਖੁੱਡੇ ਖਾਡੇ ਦਾ ਵੀ ਕਰਦੇ ਆ ਸਿਸਟਮ। ਛੇ ਮਿੰਟ ਤੇ ਆਹ ਛਾਤਰੀ ਪੱਕੀ ਲਾ ਦਾਂਗੇ। ਹੁਣ ਦਾਣੇ ਪਾ ਦਈਏ ਯਾਰ। ਸਾਨੂੰ ਗੁੱਡ ਨਿਊਜ਼ ਗੁੱਡ ਨਿਊਜ਼ ਸਵੇਰੇ ਦੇਤੀ ਸੀ ਬਈ ਆਪਾਂ ਹਨਾ ਵੀ ਆਪਣੇ ਬੱਚੇ ਕੱਢ ਲਏ ਜੋੜੀ ਨੇ, ਤੁਹਾਨੂੰ ਪਤਾ ਹੀ ਹੈ ਸਾਰਾ। ਦਾਣੇ ਪਾ ਦਈਏ, ਕਣਕ ਰੰਗ ਰੁੰਗ ਲਾਉਣਾ ਯਾਰ ਹਲੇ ਆਪਾਂ ਆਪਣੇ ਜਾਨਵਰਾਂ ਤੇ, ਰੰਗ ਰੁੰਗ ਵੀ ਲਾਵਾਂਗੇ ਬਾਈ, ਕੋਈ ਨਾ ਵੇਟ ਕਰੋ, ਸਾਰਾ ਕੁਛ ਕਰਾਂਗੇ, ਸਾਰਾ ਕੁਛ। ਥੋੜ੍ਹਾ ਜਿਹਾ ਇੰਤਜ਼ਾਰ ਕਰੋ ਬਸ। ਉਹਦੇ ਵਾਂਗੂ ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਰੱਖੋ, ਸਾਰਾ ਕੁਛ ਕਰ ਦਾਂਗੇ। ਮੈਨੂੰ ਘੱਟ ਟਾਈਮ ਲੱਗਦਾ ਬਾਈ, ਤਾਂ ਕਰਕੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਯਾਰ, ਹੋਰ ਕੋਈ ਦਿੱਕਤ ਨਹੀਂ। ਖੁੱਡੇ ਦੀ ਦੇਖੋ ਗੱਲ ਬਣਾਈ ਪਈ ਹੈ ਨਾ। ਵਾਓ, ਮੈਨੂੰ ਲੱਗਦਾ ਬੱਚਾ ਉਹਨੇ ਵੀ ਕੱਢ ਲਿਆ। ਇੱਕ ਹੋਰ ਵੀ ਗੁੱਡ ਨਿਊਜ਼ ਆਉਣ ਵਾਲੀ ਆ ਮੈਨੂੰ ਲੱਗਦਾ ਇਸ ਤੱਕ। ਹੈਪੀ ਕਹਿੰਦਾ ਮੋਜੀ ਵਾਲੀ ਜੋੜੀ ਨੂੰ ਕਹਿੰਦਾ ਕੱਟ ਕਰ ਦੇ ਵੀ, ਕਹਿੰਦਾ ਉੱਡ ਜਾਣਗੇ ਫਿਰ, ਉਹਦੀ ਜਾਣਗੇ ਯਾਰ, ਫਿਰ ਦਿੱਕਤ ਆਈ ਜਾਂਦੀ ਹੈ ਨਾ। ਜਦੋਂ ਨੂੰ ਕੱਟ ਕਰਕੇ ਸਾਰ ਆਉਣਗੇ, ਉਹਨੂੰ ਵਧੀਆ ਹੋ ਜਾਣਗੇ ਤੇ ਬਸ ਫਿਰ ਆਪਾਂ ਉਹ ਕਰ ਲਾਂਗੇ। ਦਾਣੇ ਪਾ ਤੇ ਇਹਨਾਂ ਨੂੰ ਪਾਣੀ ਵੀ ਪਾ ਦਈਏ ਯਾਰ, ਇੱਕ ਮਿੰਟ। ਪਾਣੀ ਤਾਂ ਥੋੜ੍ਹਾ ਜਿਹਾ ਖਾਲੀ ਹੋਊਗਾ, ਐਡਾ ਕੋਈ ਖਾਲੀ ਬਾਹਲਾ ਨਹੀਂ ਹੋਣਾ। ਇਹ ਚੱਕ ਬਈ ਪਾਣੀ, ਪਾਣੀ ਵੀ ਭਰਤਾ ਜਾਵਾਂ ਫੁੱਲ। ਚੈੱਕ ਕਰੋ, ਆਹ ਬੱਚਾ ਜਿਹਾ ਵੀ ਅੱਡ ਕਰਨ ਤੋਂ ਬਾਅਦ ਫੇਰ ਹੀ ਸੈੱਟ ਆਊਗਾ, ਹਜੇ ਸੈੱਟ ਹਲੇ ਵੀ ਨਹੀਂ ਸੈੱਟ ਆਉਂਦਾ ਹੈਗਾ। ਕਿਉਂ ਜਦੋਂ ਅੱਡ ਕਰਤਾ ਫਿਰ ਦਾਣੇ ਉਦੋਂ ਘੱਟ ਹੋਣਗੇ, ਚਾਰ ਪੰਜ ਬੱਚੇ ਹੋਣਗੇ ਤਾਂ ਦਾਣੇ ਵੀ ਬਸ ਖਾਣ ਲੱਗ ਜੂਗਾ। ਮੈਂ ਨਿੰਮੂ ਤੋਂ ਵੀ ਲਿਆਉਣਾ ਚੱਕ ਕੇ ਬੱਚਾ ਇੱਕ। ਆਹ ਆਹ ਮੂਹਰੇ ਫਰੰਟ ਮਿੱਟੀ ਖਿੱਚ ਕੇ ਸਾਈਡ ਕਰਕੇ, ਫਰੰਟ ਸਾਫ਼ ਕਰਕੇ ਇੱਥੇ ਦਾਣੇ ਪਾਇਆ ਕਰਾਂ ਇਹਨਾਂ ਨੂੰ ਬਾਹਰ।
ਇਹ ਸੈੱਟ ਹੋਊਗਾ ਕੰਮ, ਉਹ ਸੈੱਟ ਨਹੀਂ ਹੁੰਦਾ। ਚਾਰ ਬੱਚੇ ਕੱਢਣੇ ਨੇ ਉਰਾਂ। ਆਹ Kabootar ਲਾਲ ਸਿਰਾ ਪੰਜ, ਇੱਕ ਉਹ ਡੱਬਾ, ਛੇ Kabootar ਕੱਢਣੇ ਬਈ ਆਪਾਂ। ਅੱਠ Kabootar ਹੀ ਰਹਿ ਜਾਣਗੇ ਇੱਧਰ ਆਪਣੇ। ਪਾਣੀ ਪੂਣੀ ਪਾਤਾ, ਕੀੜੀਆਂ ਬੜੀਆਂ ਨੇ, ਇੱਕ ਤਾਂ ਸਫਾਈ ਰੱਖੇ ਥੋੜ੍ਹੀ ਜਿਹੀ, ਇਹਦੇ ਕਰਕੇ ਨਹੀਂ ਸਫਾਈ ਹੋ ਰਹੀ ਸੀ। ਹੁਣ ਚਾਦਰਾਂ ਡੇਗ ਧਰੀਆਂ ਜਾਣਗੀਆਂ, ਸਫਾਈ ਹੋ ਜੂਗੀ ਬਈ। ਆ ਲੱਕੜਾਂ ਲੁੱਕੜਾਂ ਚੱਕਣੀਆਂ, ਅੱਗੇ ਟਾਕੀ ਚੱਕੀ ਜਾਊਗੀ ਤਾਂ ਫੇਰ ਬਾਹਲੀ ਵਧੀਆ ਸਫਾਈ ਹੋ ਜੂਗੀ। ਸਾਡੇ ਇੱਕ ਆਪਾਂ ਉਹਨਾਂ ਨਾਲ ਰਾਣੀ ਆ ਜਿਹੜੀ, ਇਹ ਸਾਂਗ ਦਾਂਗੇ, ਸਾਂਗ ਕੇ ਛਾਤਰੀ ਬਣ ਜੂ, ਇੱਥੇ ਛਾਤਰੀ ਲਾਵਾਂਗੇ ਆਹ ਉਰੇ, ਫੇਰ ਕੋਈ ਸਿਸਟਮ ਬਣੂਗਾ ਹਿਸਾਬ, ਊਂ ਨਹੀਂ ਬਣਦਾ, ਸੈਟਿੰਗ ਬਹਿੰਦੇ ਨਹੀਂ ਊਂ ਸਿਸਟਮ ਦੇ। ਬਸ ਹੁਣ ਤਾਂ ਖਾਲ ਅੱਖੀ ਵੀ ਬੱਚੇ ਕੱਢਣ ਵਾਲੀ ਹੈ, ਤੇ ਦਾਣੇ ਦੂਣੇ ਖਾ ਲੈਣ ਦੇ ਇਹਨਾਂ ਨੂੰ। ਉਹ ਦੂਜਿਆਂ ਨੂੰ ਜਿਹੜੇ ਇੱਧਰ ਬੰਦ ਕਰਾਂਗੇ, ਉਹਨਾਂ ਨੂੰ ਇੱਕ ਟਾਈਮ ਪਾਇਆ ਕਰਾਂਗੇ ਬਈ ਦਾਣੇ, ਤਾਂ ਆਥਣੇ ਸੁਨੇਹਾ ਆ ਕੇ ਚਾਰ ਕੁ ਵਜੇ ਪਾ ਦਿਆ ਕਰਾਂਗੇ, ਜਿਹੜੇ ਵਿਹਲੇ ਹੋ ਜਾਣ, ਜਾਂ ਤੜਕੇ ਪਾ ਦਿਆ ਕਰਾਂਗੇ, ਆਥਣੇ ਨਹੀਂ ਪਾਇਆ ਕਰਦੇ। ਉਸ ਹਿਸਾਬ ਨਾਲ ਦੇਖਦੇ ਹਾਂ ਕੀ ਸਿਸਟਮ ਆ, ਬਣਾਉਣੇ ਆ ਕੋਈ ਚਾਲ ਹੈ ਨਾ, ਤਾਂ ਕਰਕੇ। ਅਤੇ ਬਸ ਉਹ ਤੋਂ ਬਾਅਦ ਉਹ ਖੁੱਡੇ 'ਚ ਤਾਂ ਚਾਦਰਾਂ ਤਾਂ ਪਾਵਾਂਗੇ ਉਹ ਖੁੱਡੇ 'ਚ, ਅਤੇ ਬਸ ਉਹ ਤੋਂ ਬਾਅਦ ਉਹਨੂੰ ਟੀਪ ਕਰਨੀ ਹੈ, ਪਰ ਹੈ ਨਾ ਟੀਪ ਕਰਕੇ ਪਾਵਾਂਗੇ ਚਾਦਰਾਂ, ਪਹਿਲਾਂ ਨਹੀਂ ਪਾਉਂਦੇ। ਚੱਲ ਚਾਦਰਾਂ ਨਹੀਂ ਪਾਉਂਦੇ, ਬਾਲੇ ਤਾਂ ਲਾ ਦਾਂਗੇ, ਕਰਦੇ ਹਾਂ ਕੋਈ ਸਿਸਟਮ, ਜਾਂ ਲਾ ਹੀ ਦੇਵਾਂਗੇ ਯਾਰ, ਫਿਰ ਖੁੱਡਾ ਖੁੱਲ੍ਹਾ ਰਹੂ, ਹਵਾ ਲੱਗੀ ਜੂ, ਚੁੱਕ ਚੁੱਕ ਜੂ ਆਪੇ। ਇਹਦੇ ਵਿੱਚ ਕੀ ਉਹ ਆ ਹੈ ਨਾ, ਦੋ ਰਾਏ ਨਹੀਂ ਹੈਗੀਆਂ। ਅਤੇ ਬਸ ਠੀਕ ਆ ਬਈ, ਦਾਣੇ ਆਪਾਂ ਪਾ ਤੇ ਹੁਣ ਇਹਨਾਂ ਨੂੰ, ਅਤੇ ਦਾਣੇ ਇਹਨਾਂ ਨੇ ਲੈ ਖਾ, ਅਤੇ ਬਸ ਉਹ ਤੋਂ ਬਾਅਦ ਆਪਾਂ ਇਹਨਾਂ ਨੂੰ ਕਰਾਂਗੇ ਇੱਧਰ ਤੜਕੇ ਕਰਦੇ, ਬਸ ਇੱਕ ਦਿਨ 'ਚ ਕਰ ਦਾਂਗੇ ਇਹਨਾਂ, ਮਤਲਬ ਕੋਈ ਚੱਕਰ ਨਹੀਂ। ਅਤੇ ਬਸ ਠੀਕ ਆ ਬਾਈ, ਮਿਲਦੇ ਆਪਾਂ ਹੁਣ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ। ਅਤੇ ਚੈਨਲ ਨੂੰ ਸਪੋਰਟ ਕਰੋ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ, ਲਾਈਕ ਕਰੋ, ਕਮੈਂਟ ਕਰੋ, ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਦੀ ਬਹੁਤ ਲੋੜ ਆ। ਮਿਲਦੇ ਹਾਂ ਜੀ ਆਪਾਂ ਕੱਲ੍ਹ ਨੂੰ।